ਲੰਮੇ ਸਮੇਂ ਤੋਂ ਜਿਹੜੇ ਸੈਨੇਟਰ ਨੇ ਨਾਰਥ ਕੈਰੋਲੀਨਾ ਤੋਂ Lindsey Graham, ਉਹਨਾਂ ਨੇ ਇੱਕ ਹੋਰ ਬੰਕਰ ਬਸਟਰ ਜਿਹੜਾ ਆ ਹਮਲਾ ਕਰਨ ਦੀ ਗੱਲ ਆਖੀ ਆ, ਪਰ ਉਹ ਫਾਈਨੈਂਸ਼ੀਅਲੀ ਜਿਹੜੀ ਉਹਨਾਂ ਨੇ ਗੱਲ ਆਖੀ ਹੈ। ਕਹਿੰਦੇ ਵੀ ਸੈਂਕਸ਼ਨਸ ਜਿਹੜੀਆਂ ਲਾ ਦੇਣੀਆਂ ਚਾਹੀਦੀਆਂ ਆ ਚਾਈਨਾ, ਇੰਡੀਆ ਵਰਗੇ ਜਿਹੜੇ ਉਹ ਮੁਲਕਾਂ ਦੇ ਉੱਤੇ, ਤੇ ਉਹਨਾਂ ਨੇ ਜੋ ਅਮਰੀਕਾ ਦੇ ਇਸ ਟਾਈਮ ਇਕਨੋਮੀ ਦਾ ਜਾਂ ਇੱਥੇ ਜੋ ਮੰਦਾ ਹਾਲ ਕੀਤਾ ਆ ਵੀ ਉਸ ਦੇ ਉੱਤੇ ਜਿਹੜਾ ਉਹ ਨੱਥ ਜਿਹੜੀ ਉਹ ਪਵੇਗੀ। ਰਸ਼ੀਅਨ ਸੈਂਕਸ਼ਨਸ ਬਿੱਲ ਕਹਿੰਦੇ ਵੀ ਲਿਆਉਣਾ ਚਾਹੀਦਾ ਆ। ਇਹ ਇਕਨੋਮਿਕ ਬੰਕਰ ਬਸਟਰ ਜਿਹੜਾ ਹੋਊਗਾ ਚਾਈਨਾ, ਇੰਡੀਆ ਤੇ ਰਸ਼ੀਆ ਦੇ ਜਿਹੜਾ ਉਹ ਉਲਟ। 84 ਕਹਿੰਦੇ ਮੇਰੇ ਨਾਲ ਇਸ ਬਿੱਲ ਦੇ ਵਿੱਚ ਕੋ ਸਪਾਂਸਰ ਜਿਹੜੇ ਉਹ ਹੈਗੇ ਨੇ, ਤੇ ਕਹਿੰਦੇ ਵੀ ਇਹ ਬਿੱਲ ਮੈਨੂੰ ਲੱਗਦਾ ਵੀ ਪਾਸ ਹੋ ਜਾਣਾ ਚਾਹੀਦਾ ਆ ਤੇ ਇਸ ਦੇ ਉੱਤੇ ਵੋਟ ਕਰਨ ਦੀ ਜਿਹੜੀ ਉਹ ਜ਼ਰੂਰਤ ਆ। ਆਪਾਂ ਆਪਣੇ ਦਰਸ਼ਕਾਂ ਨੂੰ, ਜਿਹੜੇ ਸਰੋਤਿਆਂ ਨੂੰ ਉਹਨਾਂ ਦੀ ਜਿਹੜੀ ਗੱਲਬਾਤ ਆ ਉਹ ਥੋੜੀ ਸੁਣਾਉਂਦੇ ਆ ਵੀ ਉਹਨਾਂ ਨੇ ਇੱਕ ਇੰਟਰਵਿਊ ਦੇ ਦੌਰਾਨ, ਮੀਟ ਦਾ ਪ੍ਰੈਸ ਜਿਹੜੀ ਇੰਟਰਵਿਊ ਆ ਉਹਦੇ ਦੌਰਾਨ ਕੀ ਗੱਲਬਾਤ ਐਗਜ਼ੈਕਟਲੀ ਆਖੀ ਸੀਗੀ।
How does this affect Russia? I've got 84 co-sponsors for a Russian sanctions bill that is an economic bunker buster against China, India, and Russia for their brutal invasion, Russia's brutal invasion of Ukraine. I think that bill's going to pass. We're going to give President a waiver. It'll be a tool in his toolbox to bring Putin to the table.
Is it time to vote on that bill?
It's time to vote. Putin is getting worse, not better. Give the president a bunker buster tool economically to get Putin to the table. Putin is more aggressive, not less. It's time to change tactics when it comes to Putin.
All right.
ਸੋ ਜਿੱਦਾਂ ਉਹਨਾਂ ਨੇ ਕਿਹਾ ਵੀ ਪੁਤਿਨ ਨੂੰ ਕਹਿੰਦੇ ਵੀ ਇਸ ਟਾਈਮ ਟੇਬਲ ਦੇ ਉੱਤੇ ਲਿਆਉਣ ਦੇ ਲਈ ਜਿਹੜੇ ਇਕਨੋਮਿਕ ਬੰਕਰ ਬਸਟਰ ਆ ਉਹ ਕਰਨ ਦੀ ਜ਼ਰੂਰਤ ਹੈਗੀ ਆ, ਤੇ ਕਹਿੰਦੇ ਵੀ ਇੰਡੀਆ, ਚਾਈਨਾ ਤੇ ਰਸ਼ੀਆ ਨੇ ਜਿਸ ਤਰੀਕੇ ਦੇ ਨਾਲ ਇਹ ਕਾਰਵਾਈਆਂ ਕੀਤੀਆਂ ਅਮਰੀਕਾ ਦੇ ਇੰਟਰਸਟ ਦੇ ਬੇਸਿਕਲੀ ਉਲਟ, ਸੋ ਉਹਨਾਂ ਨੂੰ ਉਸ ਦਾ ਸਬਕ ਸਿਖਾਉਣ ਦਾ ਜਿਹੜਾ ਉਹ ਵਕਤ ਆਇਆ ਆ। ਗੱਲ ਤਾਂ ਜਿਹੜੀ ਆ ਰਸ਼ੀਆ ਨੂੰ ਟੇਬਲ ਦੇ ਉੱਤੇ ਲਿਆਉਣ ਦੀ ਸੀ, ਪਰ ਇੰਡੀਆ ਵਾਲੇ ਕਿਉਂਕਿ ਉਹਨਾਂ ਤੋਂ ਤੇਲ ਬਹੁਤ ਜ਼ਿਆਦਾ ਲਿਆ ਆ ਉਹਨਾਂ ਨੇ, ਜਦੋਂ ਬਹੁਤ ਜ਼ਿਆਦਾ ਸੈਂਕਸ਼ਨਸ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਸੀਗੀਆਂ, ਸੋ ਉਸ ਦਾ ਖਾਮਿਆਜ਼ਾ ਵੀ ਜਿਹੜਾ ਹੁਣ ਉਹਨਾਂ ਨੂੰ ਇੱਥੇ ਭੁਗਤਣਾ ਜਿਹੜਾ ਉਹ ਪੈ ਸਕਦਾ ਆ। ਸੋ ਇੱਕ ਵੱਡੀ ਕਾਰਵਾਈ ਦੀ ਜਿਹੜੀ ਇਕਨੋਮਿਕਲੀ ਵੱਡੀ ਕਾਰਵਾਈ ਦੀ ਜਿਹੜੀ ਮੰਗ ਆ ਉਹ Lindsey Graham ਆ ਉਹਨਾਂ ਦੇ ਦੁਆਰਾ ਕੀਤੀ ਜਾ ਰਹੀ ਹੈ। ਕਹਿੰਦੇ ਵੀ ਬਿੱਲ ਪਾਸ ਕਰਕੇ ਅਸੀਂ ਟਰੰਪ ਹੁਣਾਂ ਨੂੰ ਦੇ ਦਿੰਨੇ ਆ ਤੇ ਉਹਨਾਂ ਦੇ ਕੋਲ ਇੱਕ ਟੂਲ ਦੇ ਤੌਰ ਦੇ ਉੱਤੇ ਉਸ ਦੇ ਨਾਲ ਗੱਲਬਾਤ ਕਰਨ ਦੇ ਲਈ ਜਿਹੜੀ ਉਹ ਮੌਕਾ ਜਿਹੜਾ ਉਹ ਹੋਊਗਾ। ਤੇ ਕਹਿੰਦੇ ਵੀ ਪੁਤਿਨ ਆ ਉਹ ਸੁਧਰ ਨਹੀਂ ਰਿਹਾ, ਉਹ ਸਗੋਂ ਵਰਸਟ ਬੈਡ ਜਿਹੜਾ ਉਹ ਲਗਾਤਾਰ ਹੋਰ ਹੁੰਦਾ ਜਿਹੜਾ ਉਹ ਜਾ ਰਿਹਾ ਆ। ਇਸ ਮਾਮਲੇ ਦੇ ਵਿੱਚ ਵਿਦੇਸ਼ ਨੀਤੀ ਦਾ ਡੰਕਾ ਪਿੱਟਣ ਵਾਲੀ ਜਿਹੜੀ ਇੰਡੀਆ, ਜੈ ਸ਼ੰਕਰ, ਮੋਦੀ, ਉਹਨਾਂ ਦੀ ਜਿਹੜੀ ਫੋਰਨ ਨੀਤੀ ਕਿਸ ਤਰੀਕੇ ਦੇ ਨਾਲ ਫੇਲ ਹੋਈ ਆ, ਉਸ ਦਾ ਅੰਦਾਜ਼ਾ ਜਿਹੜਾ ਉਹ ਹੋ ਸਕਦਾ ਆ ਵੀ ਗੱਲ ਰਸ਼ੀਆ ਦੇ ਸੈਂਕਸ਼ਨਸ ਦੀ ਗੱਲ ਚੱਲ ਰਹੀ ਹੋਵੇ ਤੇ ਨਾਲ ਇੰਡੀਆ ਜਿਹੜਾ ਆ ਉਹ ਇਸੇ ਲਈ ਰਗੜਿਆ ਜਾ ਰਿਹਾ ਆ ਵੀ ਇਹਨਾਂ ਦੀ ਸੋ ਕਾਲਡ ਜਿਹੜੀ ਫੋਰਨ ਪਾਲਿਸੀ ਅਖੇ ਜੀ ਅਸੀਂ ਤਾਂ ਪੂਰੀ ਬੱਲੇ ਬੱਲੇ ਜਿਹੜੀ ਉਹ ਕਰਾਈ ਪਈ ਆ, ਪਰ ਖਾਮਿਆਜ਼ਾ ਭਾਰਤੀਆਂ ਨੂੰ, ਭਾਰਤ ਨੂੰ ਜਿਹੜਾ ਹੁਣ ਇਹਨਾਂ ਦੀ ਕਹਿ ਸਕਦੇ ਵੀ ਬੈਡ ਫੋਰਨ ਨੀਤੀ ਆ, ਉਹਦਾ ਜਿਹੜਾ ਉਹ ਸਾਹਮਣਾ ਕਰਨਾ ਪਵੇਗਾ।
ਸੋ ਇਹ ਇੱਕ ਇਕਨੋਮਿਕ ਬੰਕਰ ਬਸਟਰ ਹੋਊਗਾ ਇੰਡੀਆ ਦੇ ਲਈ, ਜੋ ਸੈਨੇਟਰ Lindsey Graham ਹੁਣੀ ਇਹ ਬਿੱਲ ਜੋ ਰਸ਼ੀਅਨ ਐਕਟ ਆਫ 2025 ਉਹ ਸੋਚ ਰਹੇ ਆ ਵੀ ਬਿੱਲ ਮੈਂ ਲੈ ਕੇ ਆਵਾਂ, ਕਿਉਂਕਿ 84 ਕੋ ਸਪਾਂਸਰਸ ਆਲਰੇਡੀ ਹੋ ਗਏ ਆ। ਇਹਦੇ ਮੁਤਾਬਕ 500% ਟੈਰਿਫ ਉਹਨਾਂ ਮੁਲਕਾਂ ਤੇ ਲੱਗੂਗਾ ਜੋ ਰਸ਼ੀਆ ਦੀ ਐਨਰਜੀ ਨੂੰ ਬਾਈ ਕਰਦੇ ਆ। ਤੁਹਾਨੂੰ ਪਤਾ ਹੀ ਆ ਵੀ ਕਿਸ ਤਰ੍ਹਾਂ ਇੰਡੀਆ ਵਾਲੇ, ਚਾਈਨਾ ਵਾਲੇ ਉਹ ਜਦੋਂ ਸੈਂਕਸ਼ਨਸ ਰਸ਼ੀਆ ਤੇ ਲੱਗੀਆਂ ਹੋਈਆਂ ਸੀ, ਉਹਦੇ ਬਾਵਜੂਦ ਵੀ ਇਹ ਜਿਹੜਾ ਤੇਲ ਆ ਉਹ ਖਰੀਦਦੇ ਰਹੇ ਆ। ਸੋ ਇਸੇ ਕਰਕੇ ਅਮਰੀਕਾ ਵਾਲਿਆਂ ਨੂੰ ਭੁੱਲਿਆ ਨਹੀਂ। ਟਰੰਪ ਹੋਣਾ ਦੀ ਜਿਹੜੀ ਦੋਸਤੀ ਸ਼ੋਅ ਕਰਦੇ ਰਹੇ ਮੋਦੀ ਹੁਣੀ, ਉਹ ਇਸੇ ਕਰਕੇ ਹੁਣ ਬਾਹਰ ਆਈ ਹੈਗੀ ਆ ਵੀ ਭਈ ਨਹੀਂ, ਤੁਸੀਂ ਦੁਵੱਲੇ ਨਹੀਂ ਚੱਲ ਸਕਦੇ, ਤੁਹਾਨੂੰ ਇੱਕ ਸਾਈਡ ਜਿਹੜੀ ਆ ਉਹ ਲੈਣੀ ਪਊ।
ਜੀ ਬਿਲਕੁਲ, ਮੈਂ ਮਾਫੀ ਚਾਹੁੰਦਾ, ਮੈਂ ਨਾਰਥ ਕੈਰੋਲੀਨਾ ਦੇ ਸੈਨੇਟਰ ਕਹਿ ਗਿਆ ਸੀਗਾ, ਇਹ ਸਾਊਥ ਕੈਰੋਲੀਨਾ ਤੋਂ Lindsey Graham ਜਿਹੜੇ ਸੈਨੇਟਰ ਨੇ ਜੀ।